ਉਹਨਾਂ ਨੇ ਤਾਂ ਪਹਿਲਾਂ ਤਾਂ ਸਾਨੂੰ ਆਏ, ਪਹਿਲਾਂ ਤਾਂ ਉਹਨਾਂ ਨੇ ਸਾਨੂੰ ਸਾਡਾ ਘਰ ਦੇਖਿਆ। ਦੂਜੀ ਵਾਰ ਆਉਣ ਸਾਰ ਬਸ ਕੁਛ ਨਹੀਂ, ਸਾਨੂੰ ਉਹਨਾਂ ਨੇ ਇਹ ਗੱਲ ਕੀਤੀ, ਕਹਿੰਦਾ ਭੈਣੇ ਤੁਸੀਂ ਫਿਕਰ ਨਾ ਕਰੋ, ਹੁਣ ਅਸੀਂ ਆ ਗਏ, ਤੁਸੀਂ ਫਿਕਰ ਨਹੀਂ ਕਰਨੀ। ਕਹਿੰਦੇ ਵੀ ਤੁਸੀਂ ਮਤਲਬ ਘਰ ਪਾਉਣਾ, 5 ਲੱਖ ਤੁਹਾਨੂੰ ਹੁਣ ਦਿੰਨੇ ਆ, ਘਰ ਨੂੰ ਤਿਆਰ ਕਰੋ, 5 ਲੱਖ ਜਦੋਂ ਕੰਮ ਰਹਿ ਗਿਆ ਤੁਹਾਨੂੰ ਫੇਰ ਦੇਵਾਂਗੇ। ਕਿਸੇ ਤੋਂ ਵੀ ਕੋਈ ਚੀਜ਼ ਮੰਗਣ ਦੀ ਲੋੜ ਨਹੀਂ, ਕਿਸੇ ਨੂੰ ਵੀ ਨਹੀਂ ਕਹਿਣਾ।
ਅੱਛਾ, ਸਾਰੀ ਜ਼ਿੰਮੇਵਾਰੀ ਉਹਨਾਂ ਨੇ ਚੱਕ ਲਈ।
ਬਸ ਜਿੰਨੇ ਪੈਸੇ ਚਾਹੀਦੇ ਆ, 5 ਲੱਖ, 10 ਲੱਖ ਲੱਗੇ, 15 ਲੱਖ ਲੱਗੇ, ਚਾਹੇ 30 ਲੱਖ ਲੱਗ ਜੇ, ਤੁਹਾਡੇ ਘਰ ਤੇ ਕਹਿੰਦੇ ਅਸੀਂ ਮੈਂ ਲਾਉਂਗਾ, ਮੈਂ ਖੜਾ।
ਅੱਛਾ, ਸਾਰੀ ਜ਼ਿੰਮੇਵਾਰੀ ਚੱਕ ਲਈ ਫਿਰ।
ਸਾਰੀ ਜ਼ਿੰਮੇਵਾਰੀ ਇਹਦੇ ਵਿਆਹ ਦੀ ਵੀ, ਛੋਟੀ ਦੇ ਵਿਆਹ ਦੀ ਵੀ ਚੱਕ ਕੇ ਜ਼ਿੰਮੇਵਾਰੀ 'ਚ ਲੈ ਕੇ ਗਏ। ਤੇ ਸਭ ਤੋਂ ਵੱਡੀ ਖੁਸ਼ੀ ਸਾਨੂੰ ਵੀ ਜਿਹੜੀ ਗੱਡੀ ਅਨਾਉਂਸ ਕੀਤੀ ਹੈ, ਚਲੋ ਉਹ ਤਾਂ ਬਈ ਹਰ ਇੱਕ ਪਲੇਅਰ ਨੂੰ ਹੀ ਹੁੰਦੀ ਆ, ਪਰ ਅਸੀਂ ਕਦੇ ਸੋਚਿਆ ਨਹੀਂ ਸੀ ਵੀ ਸਾਡੀ ਇੰਨੀ ਹੈਸੀਅਤ ਹੈਗੀ ਆ, ਪਰ ਉਹੀ ਗੱਲ ਨਾ ਹੋ ਜਾਂਦੀ ਹੈ ਨਾ ਵੀ ਮੁੱਲ ਪੈ ਗਿਆ।
ਪਰਿਵਾਰ 'ਚ ਕੌਣ ਕੌਣ ਹੈ, ਕਿਸ ਤਰੀਕੇ ਦੇ ਹਾਲਾਤ ਸੀ ਪਹਿਲਾਂ?
ਹਾਲਾਤ ਤਾਂ ਬਈ ਸਾਡੇ ਸ਼ੁਰੂ ਤੋਂ ਹੀ ਮਾੜੇ ਸੀਗੇ, ਜੇ ਸੋਚਿਆ ਜਾਵੇ ਤਾਂ ਬਚਪਨ ਤੋਂ ਹੀ ਮਾੜੇ ਸੀਗੇ।
ਅੱਛਾ,
ਉਹ ਕਿਹੜਾ ਦਿਨ ਹੈ ਉਹ ਵੀ ਜਿਹੜਾ ਅਸੀਂ ਨੇ ਇੱਕ ਮਜਬੂਰੀ 'ਚ ਨਹੀਂ ਹੰਢਾਇਆ ਹੈਗਾ, ਵੀ ਪੜ੍ਹਾਈ ਨੂੰ ਲੈ ਕੇ, ਕੰਮ ਕਰਨ ਨੂੰ ਲੈ ਕੇ ਕਈ ਸ਼ੌਂਕ ਪੜ੍ਹਾਈਆਂ ਸਾਡੀਆਂ ਦਬ ਗਈਆਂ ਇੱਕ ਪੈਸੇ ਕਰਕੇ। ਸਾਰੀਆਂ ਭੈਣ, ਚਾਰੇ ਭੈਣਾਂ ਨੂੰ ਚਲੋ ਅਸੀਂ ਇੰਨਾ ਧੰਨਵਾਦ ਕਰਦੇ ਸਾਡੀ ਮਾਂ ਦਾ ਵੀ, ਸਾਡੇ ਪਿਓ ਦਾ ਤੇ ਸਾਡੇ ਭਰਾਵਾਂ ਦਾ ਵੀ, ਸਾਨੂੰ ਪਲੱਸ 2 ਤਾਂ ਕਰਵਾਈ ਦਿੱਤੀ ਇਹਨਾਂ ਨੇ ਕੁੜੀਆਂ ਨੂੰ। ਆਪ ਚਾਹੇ ਘੱਟ ਪੜ੍ਹੇ ਨੇ, ਪਰ ਸਾਨੂੰ ਉਹਨਾਂ ਨੇ ਇਹ ਪੜ੍ਹਾਈ ਵੱਲੋਂ ਵੀ ਪਿੱਛੇ ਨਹੀਂ ਰੱਖਿਆ ਹੈਗਾ।